ਬੰਦ ਕਰਨ ਦੀ ਗੱਲ ਕੀਤੀ ਸੀ। ਦੂਸਰੇ ਪਾਸੇ ਘੱਗਰ ਵਾਲੀ ਸਾਈਡ ਵੀ ਦਿਖਾ ਦਿੰਦੇ ਤੁਹਾਨੂੰ। ਤੇ ਇਕੱਲਾ ਬਾਹਰਲੀ ਸਾਈਡ ਨਹੀਂ, ਇਹ ਸਾਈਡ ਵੀ ਤਰੇੜਾਂ ਪੈ ਚੁੱਕੀਆਂ ਨੇ। ਭਰਾਵੋ, ਪ੍ਰਸ਼ਾਸਨ ਧਿਆਨ ਦੇਵੇ। ਘੱਗਰ ਦੀਆਂ ਤਸਵੀਰਾਂ ਨੇ ਮਕੋੜ ਸਾਹਿਬ ਤੋਂ। ਉਹ ਸਾਹਮਣੇ ਵਾਲੇ ਪਾਸੇ ਪੁਲ ਹੈਗਾ, ਉਧਰਲੇ ਪਾਸੇ ਪੁਲ ਦਿਖਾਈ ਦੇ ਰਿਹਾ ਤੇ ਇੱਧਰਲੇ ਪਾਸੇ ਪਿੰਡ ਹੈਗਾ। ਸੋ ਝਾੜੂ ਵਾਲੇ ਭਮੱਕੜਾਂ ਨੂੰ ਵੀ ਬੇਨਤੀ ਹੈ, ਭਰਾਵੋ, ਤੁਸੀਂ ਵੀ ਕਰ ਦਿਓ, ਤੁਸੀਂ ਵੀ ਕਰ ਦਿਓ ਸ਼ੇਅਰ। ਗੱਲ ਮੁਕਾਈ ਤੇ ਆ ਤੁਰਦੇ ਆ। ਨਿੱਤ ਵਾਪਰਦੀ ਇਹਨਾਂ ਦੇ ਉੱਪਰ, ਇਹਨਾਂ ਦੇ ਉੱਪਰ ਨਿੱਤ ਵਾਪਰਦੀ ਹੈ, ਕੋਈ ਸਾਫ ਸੁਥਰਾ ਨਹੀਂ ਹੈ। ਜੇਲ੍ਹ ਦੇ ਵਿੱਚ ਬੰਦਾ ਹੁਣ ਆਇਆ ਇਹ ਅੱਜ ਤਸਵੀਰ ਦੇਖੋ, ਫਿਰ ਉਹੀ ਤਸਵੀਰਾਂ, ਉਹੀ ਮੰਜ਼ਰ ਅੱਖਾਂ ਦੇ ਸਾਹਮਣੇ ਘੁੰਮਦਾ ਹੈ। ਜਦੋਂ ਕਿਤੇ ਕੋਈ ਦੋ ਮਿੰਟ, ਚਾਰ ਮਿੰਟ ਅੱਧੀ ਨਾਲੋਂ ਜ਼ਮੀਨ ਘੱਟ।
ਨਗਰ ਨਿਵਾਸੀ ਤੇ ਹਲਕਾ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ, ਪ੍ਰਗਟ ਸਿੰਘ ਪੂਰਬ ਸਰਪੰਚ, ਜਿਹੜਾ ਦੋ ਹਜ਼ਾਰ ਤੇਈ ਵਿੱਚ ਨੱਕਾ ਟੁੱਟਿਆ ਸੀ, ਉਹਦੀਆਂ ਦੁਬਾਰੇ ਦਰਾਰਾਂ ਬਣਨ ਲੱਗੀਆਂ ਨੇ ਤੇ ਛੇਤੀ ਤੋਂ ਛੇਤੀ ਇੱਥੇ ਪਹੁੰਚੋ। ਇਹ ਵਹਿਣਾ ਸ਼ੁਰੂ ਹੋ ਗਿਆ ਹੈ। ਇਹ ਦੇਖ ਸਕਦੇ ਹੋ। ਬੇਨਤੀ ਹੈ, ਬਾਅਦ ਚ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂ, ਇਹ ਉਰੇ ਨੂੰ ਲੱਗੂ ਇਹ ਤਾਂ ਪਾਣੀ ਥੋੜਾ ਇਸ ਚੀਜ਼ ਨੇ ਇਹਨੂੰ ਹੈ ਨਾ ਬਈ ਨੀਚੇ ਕੋਲ ਆਦਾ ਤੇਰਾ ਫਿਰ ਪੂਰਾ ਉੱਪਰ ਕੋਲ।
ਦਬ ਰਹੇ ਨੇ। ਨਾਲ ਦੀ ਨਾਲ ਉਹਨਾਂ ਨੂੰ ਅਸੀਂ ਪਿਛਲੇ ਚਾਰ ਦਿਨਾਂ ਤੋਂ ਜੀ, ਚਾਰ ਜਾਂ ਪੰਜ ਦਿਨਾਂ ਤੋਂ ਸਾਡਾ ਪ੍ਰਸ਼ਾਸਨ ਸਾਰਾ, ਸਾਡਾ ਡਰੇਨੇਜ ਵਿਭਾਗ, ਸਾਡਾ ਜਿਹੜਾ ਆਪਣੇ ਵੀਡੀਓ ਸਟਾਫ, ਸਾਰੇ ਜਿੱਥੇ ਕਿਤੇ ਵੀ ਪੈਟਰੋਲਿੰਗ ਦੇ ਦੌਰਾਨ ਜਾਂ ਪਿੰਡ ਵਾਸੀ ਦੱਸਦੇ ਨੇ ਕਿ ਜੀ ਕਿਤੇ ਖਾਰ ਪਈ ਹੈ, ਕਿਉਂਕਿ ਬਾਰਿਸ਼ ਲਗਾਤਾਰ ਹੋ ਰਹੀ ਹੈ ਪਿਛਲੇ ਦਿਨਾਂ ਤੋਂ, ਅੱਜ ਸਾਰਾ ਦਿਨ ਨਹੀਂ ਰੁਕੀ ਬਾਰਿਸ਼, ਤੇ ਉੱਥੇ ਹੀ ਉਹਨੂੰ ਪ੍ਰੋਪਰਲੀ ਇਮੀਡੀਏਟਲੀ ਮੈਨੇਜ ਕੀਤਾ ਜਾਂਦਾ ਡਰੇਨੇਜ ਵਿਭਾਗ ਦੇ ਜਿਹੜੇ ਅਧਿਕਾਰੀਆਂ ਕਰਮਚਾਰੀਆਂ ਵੱਲੋਂ। ਤੁਸੀਂ ਦੇਖਿਆ ਹੋਊਗਾ ਹੁਣ ਤਾਂ ਇੱਥੇ ਕੱਲ੍ਹ ਢਾਈ ਸੌ ਦੀ ਲੇਬਰ ਇੱਥੇ ਕੰਮ ਕਰ ਰਹੀ ਸੀ, ਠੀਕ ਹੈ, ਤੇ ਦੋ ਢਾਈ ਸੌ ਦੀ ਅ, ਜਿਹੜੀ ਮਕਰੌੜ ਵਾਲੇ ਪੁਲ ਤੇ, ਸੌਰੀ, ਆਪਣੇ ਜਿਹੜਾ ਟੋਹਾਣੇ ਵਾਲਾ ਪੁਲ ਹੈ।
ਸਰ, ਅੱਜ ਕਿਹੜੇ ਕਿਹੜੇ ਪਿੰਡ ਦੀ ਸੂਚਨਾ ਆਈ ਤੁਹਾਡੇ ਕੋਲੇ ਕਿ ਜਿੱਥੋਂ ਕਿਨਾਰਿਆਂ ਨੂੰ ਤਰੇੜ ਆਈਆਂ?
ਠੀਕ ਹੈ। ਹਾਂਜੀ, ਮੇਰਾ ਤਾਂ ਜੀ ਆ ਮੋਬਾਈਲ ਭਰਿਆ ਪਿਆ।
ਕਿਹੜੇ ਪਿੰਡ ਤੋਂ? ਇੱਥੋਂ ਨੇੜੇ ਕੁਝ?
ਹਾਂ, ਫੁੱਲ ਤੋਂ ਆਈ ਹੈ ਜੀ, ਉੱਥੋਂ ਆਪਣੇ ਕੜੈਲ ਤੋਂ ਆਈ ਹੈ ਜੀ, ਮੂਨਕ ਦੇ ਨੇੜਿਓਂ ਆਈ ਹੈ ਜੀ।
ਹੂੰ।
ਸਾਰੇ ਜਿਹੜੇ ਆਪਣੇ ਅਸੀਂ ਜਿੱਥੇ ਜਿੱਥੇ ਸਾਡਾ ਬਿਲਕੁਲ ਵਧੀਆ ਸਿਸਟਮ ਅਸੀਂ ਕੀਤਾ ਹੋਇਆ, ਜਿੱਥੇ ਕਿਤੇ ਕੋਈ ਮੈਨੂੰ ਡਾਇਰੈਕਟਲੀ ਆ ਗਈ, ਮੈਂ ਡਰੇਨੇਜ ਵਿਭਾਗ ਦੇ ਅਧਿਕਾਰੀਆਂ ਨੂੰ ਪਾਸ ਔਨ ਕਰ ਦਿੰਦਾ। ਤੇ ਕਿਉ- ਕਿਉਂਕਿ ਸਾਡੇ ਕਮਿਊਨੀਕੇਸ਼ਨ ਚੈਨਲ ਨੇ ਓਪਨ ਨੇ, ਬਹੁਤ ਸਾਰੇ ਲੋਕੀ ਸਾਨੂੰ ਪਰਸਨਲੀ ਸਾਡੇ ਨੰਬਰ ਹੈਗੇ ਨੇ, ਬਹੁਤ ਸਾਰੇ ਲੋਕੀ ਕੰਟਰੋਲ ਰੂਮ ਦੇ ਥਰੂ ਅਪਰੋਚ ਕਰਦੇ ਨੇ, ਬਹੁਤ ਸਾਰੇ ਲੋਕੀ ਈਵਨ ਈਵਨ ਡੀਐਸਪੀ ਸਾਹਿਬ ਨੂੰ ਤੇ ਐਸਐਚਓ ਸਾਹਿਬ ਨੂੰ ਦੱਸ ਦਿੰਦੇ ਨੇ, ਠੀਕ ਹੈ ਜੀ। ਸਾਡੇ ਕੋਲ ਜਿੱਥੋਂ ਵੀ ਇਨਫੋਰਮੇਸ਼ਨ ਆਂਦੀ ਹੈ ਤਾਂ ਵੀ ਆਲਵੇਜ਼ welcome that, ਤੇ ਉਹਦੇ ਮੁਤਾਬਕ ਅਸੀਂ ਸਾਰੀ ਆਪਣੀ ਜਿਹੜੀ ਹੈਗੀ ਹੈ ਬੰਨਾਂ ਨੂੰ ਮੈਨੇਜ ਕਰਨ ਦੀ ਕਾਰਵਾਈ ਸਾਡੀ ਜੰਗੀ ਪੱਧਰ ਤੇ ਚੱਲ ਰਹੀ ਹੈ ਜੀ। ਅੱਜ ਥੋੜਾ ਬਾਰਿਸ਼ ਕਰਕੇ ਹੈਂਪਰ ਹੋਇਆ ਕੰਮ ਤੋਂ, ਬਟ ਅਸੀਂ ਵੀ ਆਰ ਹੋਪਫੁਲ ਕਿ ਅ, ਜਿੰਨੇ ਵੀ ਸਾਨੂੰ ਅ, ਕਿਤੇ ਕੋਈ ਕਮਜ਼ੋਰੀ ਲ- ਲੱਗੀ ਸੀਗੀ, ਅ, ਉਹਨੂੰ ਮੈਨੇਜ ਕਰ ਲਿਆ।